एयर इंडिया दी उड़ान AI 171 जो बाद तो लंडन ही रवाना हो रही सी। कि अहमदाबाद ਤੋਂ ਲੰਡਨ ਗੈਟਵੇਕ ਹਵਾਈ ਅੱਡੇ ਲਈ ਰਵਾਨਾ ਹੋ ਰਹੀ ਸੀ ਕਿ ਦੁਪਹਿਰ ਨੂੰ ਉਡਾਣ ਪਰੰਤੋ ਕੁਝ ਮਿੰਟਾਂ ਬਾਅਦ ਹੀ ਹਾਦਸਾਗਰਸਤ ਹੋ ਗਈ ਜਹਾਜ਼ ਵਿੱਚ ਕੁੱਲ 242 ਯਾਤਰੀ ਅਤੇ ਚਾਲਕ ਦਲ ਦੇ ਮੈਂਬਰ ਸਵਾਰ ਸਨ ਜਿਨ੍ਹਾਂ ਵਿੱਚ ਕਈ ਪਰਿਵਾਰ ਬੱਚੇ ਅਤੇ ਵੱਖ-ਵੱਖ ਦੇਸ਼ਾਂ ਦੇ ਨਾਗਰਿਕ ਸ਼ਾਮਲ ਸਨ ਜਿਨ੍ਹਾਂ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਵੀ ਸ਼ਾਮਲ ਸਨ ਯਾਤਰੀਆਂ ਵਿੱਚ 169 ਪਾਰਤੀ 52 ਬ੍ਰਿਟਿਸ਼ 7 ਪੁਰਤਗਾਲੀ ਅਤੇ ਇੱਕ ਕੈਨੇਡੀਅਨ ਨਾਗਰਿਕ ਸ਼ਾਮਲ ਸੀ ਜਿਨ ਨੂੰ ਅੱਜ ਬੀਜਪੀ ਮੰਡਲ ਸਮਾਣਾ ਵੱਲੋਂ ਸਰਦਾਜਲੀ ਦਿੱਤੀ ਗਈ ਸਮਾਣਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ ਦੇਖਣੇ ਜਨਨ ਚਲੇਗੀ ਕਿਆ ਤੁਹਾਡਾ ਐਨਰਜ 242 ਯਾਤਰੀ ਸੀ ਤੇ ਖਬਰ ਐਸੀ ਆ ਰਹੀ ਹੈ 2 ਜਾਂ 2 ਹੀ ਉੱਥੋਂ ਬਚੇ ਨੇ ਜ਼ਿਆਦਾਤਰ ਦੀ ਅਲੇ ਖਬਰਾਂ ਕਲੀਅਰ ਨਹੀਂ ਹੋਈਆਂ ਪਰ ਅੱਜ ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਜੱਸਸਸਵੀ ਮੁੱਖ ਮੰਤਰੀ ਗੁਜਰਾਤ ਦੇ ਪੰਜਾਬ ਦੇ ਪਰਿਵਾਰੀ ਹੀ ਰਹੇ ਨੇ ਸ੍ਰੀ ਵਿਜੇ ਰੂਪਾਨੀ ਜੀ ਉਹ ਅਹਮਦਾਬਾਦ ਤੋਂ ਲੰਡਨ ਜਾ ਰਹੇ ਸੀ ਤੇ ਇਸ ਮੰਦਭਾਗੀ ਘਟਨਾ ਚ ਉਹ ਵੀ ਹਾਦਸੇ ਦਾ ਸ਼ਿਕਾਰ ਹੋ ਗਏ ਵਿਜੇ ਰੂਪਾਨੀ ਜੀ ਦਾ 2 ਵਜੇ ਤੋਂ 55 'ਚ ਪੈਦਾ ਹੋਏ ਸੀ ਤੇ ਉਹਨਾਂ ਨੇ ਛੋਟੇ ਜਿਹੇ ਪਰਿਵਾਰ ਤੋਂ ਬੜੀ ਤਰੱਕੀ ਕਰਕੇ ਪਹਿਲਾਂ ਖੇਦਵਾਰ ਤੇ ਵਿਦਿਆਰਥੀ ਪ੍ਰਸਧ ਦੇ ਮੈਂਬਰ ਬਣੇ ਉਸ ਤੋਂ ਬਾਅਦ ਇਲੈਕਸ਼ਨ ਲੜ ਕੇ ਉਹਨਾਂ ਨੇ ਦੋ ਵਾਰੀ ਉਹ ਡੇਢ ਮਤਲਬ ਦੋ ਟਰਮ ਮੁੱਖ ਮੰਤਰੀ ਵੀ ਰਹੇ ਨੇ 2016 ਤੋਂ 2021 ਤੱਕ ਤੇ ਹੁਣ ਪੰਜਾਬ ਦੇ ਪ੍ਰਭਾਰੀ ਬਣੇ ਸੀ ਜਦ ਤੋਂ ਪੰਜਾਬ 'ਚ ਆਏ ਨੇ ਉਹ ਉਹਨਾਂ ਦੀ ਅਗਵਾਈ 'ਚ ਪੰਜਾਬ ਨੇ ਬਹੁਤ ਤਰੱਕੀ ਕੀਤੀ ਹੈ ਭਾਰਤੀ ਜਨਤਾ ਪਾਰਟੀ ਦਾ ਜੋ ਵਿੰਡਾਜ਼ ਵੀ 베ਸ ਵਧ ਰਿਹਾ ਸੀ ਤੇ ਸਾਨੂੰ ਤਾਂ ਬਹੁਤ ਉਹਨਾਂ ਦੇ ਜਾਣ ਦਾ ਜੀ.ਟੀ.ਪੀ ਨੂੰ ਬਹੁਤ ਲਾਭ ਹੋਇਆ ਨਾਲੇ ਜਿਹੜੇ ਵੀ ਯਾਤਰੀ ਹੋਰ ਵੀ ਤੇ ਹੋਰ ਦੇਸ਼ਾਂ ਦੇ ਇੰਡੀਅਨ ਜਾਂ ਹੋਰ ਜੋ ਵੀ ਉੱਥੇ ਗਏ ਨੇ ਸਾਨੂੰ ਬੜਾ ਦੁੱਖ ਹੈ ਮੈਂ ਪ੍ਰਮਾਤਮਾ ਤੋਂ ਪ੍ਰਾਰਥਨਾ ਕਰਦਾ ਹਾਂ ਕਿ ਉਹਦੀ ਆਤਮਾ ਨੂੰ ਸ਼ਾਂਤੀ ਹੋਵੇ ਉਹਨੂੰ ਚੜ੍ਹਦੀ ਕਲਾ ਦਾ ਸਥਾਨ ਦੇਵੇ ਅੱਜ ਜੋ ਘਟਨਾ ਅਸੀਂ ਟੀਵੀ ਤੇ ਸੁਣੀ ਸੁਣ ਕੇ ਬਹੁਤ ਜ਼ਿਆਦਾ ਮਨ ਨੂੰ ਤਕਲੀਫ ਹੋਈ ਦੁੱਖ ਹੋਇਆ ਕਿ ਸਾਡੇ ਜਿਹੜੇ ਪੰਜਾਬ ਦੇ ਪਰਿਵਾਰੀ ਸਨ ਜਿਹੇ ਕਵਾਨੀ ਜੀ ਤੇ ਉਸ ਜਹਾਜ਼ ਦੇ ਵਿੱਚ ਹਾਸ਼ਾ ਗ੍ਰਸ ਹੋ ਗਏ ਜਿੱਦੇ ਵਿੱਚ 242 ਲੋਕ ਸਨ ਤੇ ਇਹ ਸੁਣ ਕੇ ਮਨ ਨੂੰ ਬਹੁਤ ਜ਼ਿਆਦਾ ਚੋਟ ਪਹੁੰਚੀ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੀ ਬੀਜੇਪੀ ਪਾਰਟੀ ਨੂੰ ਕਿਉਂਕਿ ਪੰਜਾਬ ਨੇ ਉਹਨਾਂ ਦੇ ਨਾਲ ਜਿਹੜਾ ਹੈ ਬਹੁਤ ਜ਼ਿਆਦਾ ਪੰਜਾਬ ਦੇ ਲੋਕਾਂ ਨੇ ਮਿਲ ਕੇ ਤਰੱਕੀ ਕੀਤੀ ਬੀਜੇਪੀ ਨੂੰ ਬਹੁਤ ਵੱਡਾ ਨੁਕਸਾਨ ਹੈ ਉਹਨਾਂ ਦੇ ਜਾਣ ਦਾ ਮੈਂ ਇਸ ਕਰਕੇ ਪ੍ਰਮਾਤਮਾ ਦੇ ਇਥੇ ਨੱਚ ਹੀ ਬੇਤੀ ਅਰਦਾਸ ਬੇਨਤੀ ਕਰਨਾ ਕਿ ਉਹਨਾਂ ਸਾਰੇ ਯਾਤਰੀਆਂ ਨੂੰ ਆਪਣੇ ਚਰਨਾਂ ਤੇ ਨਿਵਾਸ ਦੇ ਸਾਨੂੰ ਸਾਰਿਆਂ ਨੂੰ ਪਾਣਾ ਮੰਨਣ ਦਾ ਬਲ ਜੋ ਪਲੈਨ ਹਾਸਾ ਹੋਇਆ ਉਹਦੇ ਵਿੱਚ ਮੋਦੀ ਜੀ ਦੇ ਰਾਈਟ ਹੈਂਡ ਜਿਨ੍ਹਾਂ ਨੇ ਗੁਜਰਾਤ ਦੇ ਵਿੱਚ ਐਨੀ ਦੇਰ ਭਾਰਤੀ ਜਤਾ ਪਾਰਟੀ ਸਰਕਾਰ ਨੂੰ ਬਣਾ ਕੇ ਰੱਖਿਆ ਅਤੇ ਖੁਦ ਗੁਜਰਾਤ ਦੇ ਦੋ ਵਾਰ ਮੁੱਖ ਮੰਤਰੀ ਰਹੇ ਬੀਜੇ ਰupani ਜੀ ਜਿਨ੍ਹਾਂ ਉਹ ਮੋਦੀ ਜੀ ਦੇ ਰਾਈਟ ਹੈਂਡ ਸੀ ਉਹਨਾਂ ਦੀ ਉਹਨਾਂ ਦੀ ਜਿਹੜੀ ਕੈਬਨਿਟ ਦੇ ਸੀ ਉਹ ਇੱਕ ਸੱਜਾ ਹੱਥ ਸੀ ਜਿਹੜੇ ਹੋਰ ਯਾਤਰੀ ਵੀ ਜਿਨ੍ਹਾਂ ਨੇ ਆਪਣੀ ਜਾਨ ਗਵਾਈ ਹੈ ਉਹ ਵੀ ਸਾਡੇ ਭੈਣ ਭਰਾ ਸਾਡੇ ਯਾਰ ਦੋਸਤ ਸਾਡੇ ਰਿਸ਼ਤੇਦਾਰ ਵਿੱਚ ਹੀ ਹਾਂ ਸਾਰੇ ਸਾਨੂੰ ਇਸ ਜਿਹੜੇ ਹੋਰ ਲੋਕ ਵੀ ਸਹੀਦ ਹੋਏ ਹਨ ਉਹਨਾਂ ਦੇ ਵਿੱਚ ਬੜਾ ਦੁੱਖ ਹੋਇਆ ਹੈ ਕਿ ਵੀਜੇ ਰupani ਜੀ ਪੰਜਾਬ ਦੇ ਜੋ ਸੀ ਉਹ ਪ੍ਰਭਾਰੀ ਸੀ ਉਹਨਾਂ ਨੇ ਭਾਜਪਾ ਨੂੰ ਪੰਜਾਬ ਦੇ ਵਿੱਚ ਅੱਗੇ ਲਿਜਾਣ ਲਈ ਬਹੁਤ ਮਿਹਨਤ ਕੀਤੀ ਅਸੀਂ ਪੰਜਾਬ ਦੇ ਵਿੱਚ ਅਸੀਂ ਇਹ ਉਮੀਦ ਕਰਦੇ ਸੀ ਜੇ ਵੀਜੇ ਰupani ਜੀ ਸਾਡੇ ਪ੍ਰਭਾਰੀ ਰਹਿਣਗੇ ਤਾਂ ਅਸੀਂ ਪੰਜਾਬ ਦੇ ਵਿੱਚ ਅਗਲੀ ਸਰਕਾਰ ਆਉਣ ਵਾਲੀ ਵਿਧਾਨ ਸਭਾ ਚੋਣ ਦੇ ਵਿੱਚ ਬਣਾਵਾਂਗੇ ਪਰ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਅਸੀਂ ਸਾਰੇ ਮੰਡਲ ਸਵਾਨਾ ਵੱਲੋਂ ਵਿਜੇ ਰਪਾਨੀ ਜੀ ਅਤੇ ਹੋਰ ਜਿਹੜੇ ਸਾਰੇ ਲੋਕ ਮਤਲਬ ਸ਼ਹੀਦ ਹੋਏ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਆ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਓਮ ਨੂੰ ਚਵਾਏ ਬਨੋਦ ਜੀ ਕੀ ਕਹਿਣਾ ਚਾਹੋਗੇ ਅੱਜ ਅਹਮਦਾਬਾਦ ਦੇ ਵਿੱਚ ਜੋ ਆਪਣਾ ਹਵਾਈ ਹਾਦਸਾ ਹੋਇਆ ਹੈਗਾ ਤੇ ਕਾਫੀ ਯਾਤਰੀਆਂ ਦੀ ਜਿਹੜੀ ਇਹਦੇ ਵਿੱਚ ਮੌਤ ਦੀ ਖਬਰ ਆ ਰਹੀ ਹੈ ਬਹੁਤ ਹੀ ਦੁਖਦਾਈ ਘਟਨਾ ਅਹਮਦਾਬਾਦ ਦੇ ਵਿੱਚ ਹੋਈ ਹੈ ਜੋ 242 ਯਾਤਰੀ ਉਤੇ ਉਹ ਵਿਮਾਨ ਦੇ ਵਿੱਚ ਯਾਤਰਾ ਕਰ ਰਹੇ ਸੀ ਪਰ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਜਬੂਰ ਸੀ ਉਹਦੇ ਵਿੱਚ ਸਾਡੇ ਵੀਜੇ ਰupani ਜੀ ਜੋ ਸਾਡੇ ਪੰਜਾਬ ਦੇ ਪਰਿਵਾਰੀ ਸੀ ਲਗਾਤਾਰ ਉਹ 3 ਸਾਲ ਤੋਂ ਸਾਡੇ ਪੰਜਾਬ ਦੇ ਵਿੱਚ ਬਾਜਪਾ ਲਈ ਕੰਮ ਕਰ ਰਹੇ ਸੀ ਬਾਜਪਾ ਨੂੰ ਜ਼ਮੀਨੀ ਸਤਰ ਤੇ ਪਿੰਡਾਂ ਦੇ ਵਿੱਚ ਅਲਜਾਣਾ ਉਹਨਾਂ ਦਾ ਮਕਸਦ ਸੀ ਔਰ ਪਿੰਡਾਂ ਦੇ ਵਿੱਚ ਵੀ ਸਾਡੇ ਹੁਣ ਜਿਹੜੀ ਸਾਡੇ ਪਰਿਵਾਰੀ ਸੀ ਵੀਜੇ ਰupani ਜੀ ਉਹਨਾਂ ਦੇ ਅਗਵਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਮੋਰ ਤਰੱਕੀ ਕਰ ਰਹੀ ਸੀ ਪਰ ਪ੍ਰਮਾਤਮਾ ਨੂੰ ਕੁਝ ਹੋਰ ਹੀ ਮੰਜ਼ੂਰ ਸੀ ਅਸੀਂ ਅੱਜ ਭਾਰਤੀ ਜਨਤਾ ਪਾਰਟੀ ਸਮਾਣਾ ਵੱਲੋਂ ਸਾਰੇ ਸਾਡੇ ਜਿਹੜੇ 242 ਯਾਤਰੀ ਸੀ ਅਸੀਂ ਉਹਨਾਂ ਨੂੰ ਇਹੀ ਪ੍ਰਮਾਤਮਾ ਅਗੇ ਅਰਦਾਸ ਕਰਦੇ ਹਾਂ ਵੀ ਉਹਨੂੰ ਪ੍ਰਮਾਤਮਾ ਆਪਣੇ ਚਰਨਾਂ ਕੇ ਨਵਾਸ ਦੇਵੇ ਔਰ ਜੋ ਇਹ ਹਾਸਾ ਹੋਇਆ ਉਹਨਾਂ ਦੇ ਪਰਿਵਾਰਾਂ ਨੂੰ ਇਹ ਹਾਸਾ ਸਹਿਣ ਦੀ ਸ਼ਕਤੀ ਦੇਵੇ ਓਮ ਸ਼ਾਂਤੀ ਓਮ ਸ਼ਾਂਤੀ ਓਮ ਅੱਜ ਬੜੀ ਮੰਦਭਾਗਿਕ ਘਟਨਾ ਹੋਈ ਹੈ ਸਾਡੇ ਸਾਫਕਾ ਸੀਐਮ ਗੁਜਰਾਤ ਉਹ ਅੱਜ ਅਹਮਦਾਬਾਦ ਤੋਂ ਲੰਡਨ ਫਲਾਈਟ ਤੇ ਜਾ ਰਹੇ ਸੀ ਕਿ ਅਹਮਦਾਬਾਦ ਦੇ ਵਿੱਚ ਫਲਾਈਟ ਕਰੈਸ਼ ਹੋ ਗਈ 242 ਦੇ ਕਰੀਬ ਯਾਤਰੀ ਉਹਦੇ ਵਿੱਚ ਉਹ ਮਤਲਬ ਪੂਰੇ ਹੋ ਗਏ ਤੇ ਇਸ ਕਰਕੇ ਬੜਾ ਅੱਜ ਦੁੱਖ ਦਾ ਮਾਹੌਲ ਹੈ ਪੂਰੇ ਇੰਡੀਆ ਦੇ ਵਿੱਚ ਪੂਰੇ ਵਰਡ ਦੇ ਵਿੱਚ ਖਾਸ ਕਰਕੇ ਸਾਡੇ ਸਮਾਣਾ ਤੇ ਪੰਜਾਬ ਦੇ ਵਿੱਚ ਕਿਉਂਕਿ ਸਾਬਕਾ ਮੁੱਖ ਮੰਤਰੀ ਸੀ ਜੋ ਵਿਜੇ ਰੂਪਾਨੀ ਜੀ ਉਹ ਪੰਜਾਬ ਦੇ ਇਨਚਾਰਜ ਵੀ ਸੀਗੇ ਤੇ ਉਹਨਾਂ ਨੇ ਪੰਜਾਬ ਨੂੰ ਬਹੁਤ ਤਰੱਕੀ ਤੇ ਲੈ ਕੇ ਗਏ ਸੀ ਅੱਜ ਬੀਜੇਪੀ ਵੱਲੋਂ ਉਹਨਾਂ ਦੇ ਉਹ ਚਲੇ ਜਾਂਦੇ ਅਸੀਂ ਉਹਨਾਂ ਨੂੰ ਸ਼ੋਕ ਉਹ ਕਰਦੇ ਸੱਜਣ ਜੀ ਵਿਜੇ ਜੀ ਕੀ ਕਹਿਣਾ ਚਾਹੋਗੇ ਜੋ ਅੱਜ ਸ਼ੋਕ ਸਭਾ ਰੱਖੀ ਗਈ ਹੈ ਸਮਾਣਾ ਦੇ ਵਿੱਚ ਅੱਜ ਬਹੁਤ ਮਨਪੱਖੀ ਗੱਲ ਹੋਈ ਹੈ ਜਿਹੜੀ ਅੱਜ ਜਹਾਜ਼ ਕ੍ਰੈਸ਼ ਹੋਇਆ ਬਹੁਤ ਹੀ ਮਨਪੱਖੀ ਗੱਲ ਹੋਈ ਹੈ ਜਿਹੜੀ ਕਿ ਅੱਜ ਗੁਜਰਾਤ ਦੇ ਅਹਮਦਾਬਾਦ ਚ ਜਹਾਜ਼ ਕ੍ਰੈਸ਼ ਹੋਇਆ ਜਿਹਦੇ ਚ 242 ਤਾਂ ਯਾਤਰੀ ਸੀ ਜਿੱਥੇ ਕ੍ਰੈਸ਼ ਹੋਇਆ ਉੱਥੇ ਹੋਸਟਲ ਦੇ ਵਿੱਚ 20 ਬੱਚੇ ਵੀ ਉਹਦੇ ਨਾਲ ਅਹ ਅਗਲੇ ਵੀ 20 ਬੱਚੇ ਵੀ ਪੂਰੇ ਹੋ ਗਏ ਤਾਂ ਤਾਂ ਬਹੁਤ ਮਨ ਨੂੰ ਦੁੱਖ ਹੋਇਆ ਜਦੋਂ ਗੱਲ ਸੁਣੀ ਵੀ ਇੰਨੀ ਮਾੜੀ ਗੱਲ ਹੋਈ ਹੈ ਸਾਡੇ ਭਾਰਤ ਵਾਸਤੇ ਜਿਹਦੇ ਵਿੱਚ ਸਾਡੇ ਬੀਜੇਪੀ ਦੇ ਸਾਬਕਾ ਮੁੱਖ ਮੰਤਰੀ ਗੁਰਦਾਤ ਬੀਜਰ ਪਾਣੀ ਵੀ ਜੀ ਜਿਹੜੇ ਸਾਡੇ ਪੰਜਾਬ ਦੇ ਪਰਿਵਾਰੀ ਲਾਇਆ ਰੇਤੀ ਬੜੇ ਇੰਟੈਲੀਜੈਂਟ ਸੀ ਦੋ ਦਿਨ ਪਹਿਲਾਂ ਲੁਧਿਆਣਿਆਂ ਸੀ ਉਹਨੂੰ ਸੁਣਿਆ ਬਹੁਤ ਵਧੀਆ ਬੋਲਦੇ ਸੀ ਬਹੁਤ ਤਗੜੇ ਬਣਾ ਰੇਤੀ ਸਾਨੂੰ ਬੜੀਆ ਉਹਨਾਂ ਤੋਂ ਸਿੱਖਿਆ ਮਿਲਦੀ ਸੀ ਪੰਜਾਬ ਦੀ ਤਰੱਕੀ ਤੇ ਲੈ ਕੇ ਜਾ ਰੇਤੀ ਪਰ ਜੋ ਹੁਣ ਹੈ ਪਰਮਾਤਮਾ ਨੂੰ ਪਤਾ ਹੈ ਬਹੁਤ ਮਾੜੀ ਗੱਲ ਹੋਈ ਆ ਸਾਡੇ ਵਾਸਤੇ ਹਿੰਦੁਸਤਾਨ ਵਾਸਤੇ ਹੀ ਬਹੁਤ ਮਾੜੀ ਆ ਜੇ ਐਡੇ ਵੱਡੇ ਲੀਡਰ ਨੂੰ ਸਾਨੂੰ ਖੋਣਾ ਪਿਆ ਮੈਂ ਆਪਣੇ ਕੰਨੋਂ ਆਪਣੇ ਸਮਾਨੇ ਪਰ ਬੀਜਪੀ ਦੇ ਕੰਨੋਂ ਸਰਦਾ ਦੇ ਫੁੱਲ ਪੇੜ ਕਰਦਾ ਵਾ ਸਭ ਨੂੰ ਉਸ ਪਰਮਪਤ ਦਾ ਪਰਮਾਤਮਾ ਨੂੰ ਅਰਦਾਸ ਕਰਦਾ ਬੇਨਤੀ ਕਰਦਾ ਕਿ ਇਹਨਾਂ ਨੂੰ ਸਭ ਨੂੰ ਆਪਣੇ ਚਾਲਾਂਜ ਬਾਸ ਬਸ ਕੇ ਇਹਨਾਂ ਦੇ ਪਰਿਵਾਰ ਨੂੰ ਪਿੱਛੇ ਪਾਣਾ ਵਸੇ ਦਾ ਬਖਸ਼ਾ ਪਾਣਾ ਵਸੇ ਬਾਦ ਵਸੇ ਓਮ ਸ਼ਾਂਤੀ ਸ਼ਾਂਤੀ ਪਾਠਕ ਜੀ ਕੀ ਕਹਿਣਾ ਚਾਹੋਗੇ ਜੋ ਅੱਜ ਸਮਾਣੇ ਚ ਇਹ ਸ਼ੋਕ ਸਭਾ ਰੱਖੀ ਗਈ ਹੈ ਇਹ ਇਹ ਸ਼ੋਕ ਸਭਾ ਜੀ ਜੋ ਕਿ ਸਾਡੇ ਪੰਜਾਬ ਦੇ ਪਰਿਵਾਰੀ ਵੀ ਸੀ ਤੇ ਗੁਜਰਾਤ ਦੇ ਐਕਸ ਸੀ ਐਮ ਵੀ ਸੀਗੇ ਉਹਨਾਂ ਦਾ ਅੱਜ ਗੁਜਰਾਤ ਆਮਦਾ ਦਾ ਐਮਦਾਬਾਦ ਦੇ ਵਿੱਚ ਦਿਹਾਂਤ ਹੋ ਗਿਆ ਹੈ ਜਿਸ ਦੇ ਨਾਲ 242 ਦੇ ਕਰੀਬ ਪੂਰ ਮੌਤਾਂ ਵੀ ਦੱਸੀਆਂ ਜਾ ਰਹੀਆਂ ਨੇ ਜੋ ਕਿ ਉਸ ਪੈਸੇਂਜਰ ਸੀ ਉਹਨਾਂ ਦੀ ਵੀ ਉੱਥੇ ਉਹਦੇ ਵਿੱਚ ਵੈਦੂ ਹੋ ਚੁੱਕੀ ਹੈ ਤੇ ਅੱਜ ਸਾਡੀ ਬੀਜੇਪੀ ਸਮਾਣਾ ਟੀਮ ਉਹਨਾਂ ਨੂੰ ਆਪਣਾ ਸਰਦਾ ਦੇ ਪੁੱਲ ਜਿਹੜੇ ਨੇ ਭੇਟ ਕਰਦੇ ਹੋਏ ਇੱਥੇ ਅਸੀਂ ਇਕੱਠੇ ਹੋਏ ਹਾਂ ਤੇ ਪਰਿਵਾਰ ਨੂੰ ਉਹਨਾਂ ਦਾ ਬਾਣਾ ਬਨਨ ਦਾ ਬਖਸ਼ਿਸ਼ ਦੇ ਪਰਮਾਤਮਾ ਅੰਜ ਨਿਰੇਜ ਕੀ ਕਹਿਣਾ ਚਾਹੋਗੇ ਅੱਜ ਜੋ ਹਸਾ ਉਸ ਵਾਸਤੇ ਬਹੁਤ ਦੁੱਖ ਦੀ ਗੱਲ ਹੋ ਰਹੀ ਹੈ ਇੱਕ ਪਲੇਨ ਹਾਦਸੇ ਦੇ ਵਿੱਚ ਜੋ ਅਹਮਦਾਬਾਦ ਦੇ ਵਿੱਚ ਹੋਇਆ ਉਸ ਦੇ ਵਿੱਚ 242 ਯਾਤਰੀ ਸਨ ਜਿਨ੍ਹਾਂ ਵਿੱਚ ਸਾਡੇ ਮੁੱਖ ਮੰਤਰੀ ਐਸੰਤ ਮੁੱਖ ਮੰਤਰੀ ਸੀ ਵਿਜੇ ਪਰਮਾਨੀ ਜੀ ਸੀਗੇ ਉਹ ਵੀ ਸ਼ਹੀਦ ਹੋ ਗਏ ਨੇ 242 ਦੇ ਬਿਯਾਰੀ ਯਾਤਰੀ ਸੀ ਲੋਕ ਤੇ ਅਸੀਂ ਉਹ ਸਾਰੇ ਯਾਤਰੀਆਂ ਨੂੰ ਤੁਹਾਨੂੰ ਜੀ ਦੇ ਕੇ ਕੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਦੇਸ਼ ਨੂੰ ਪਰਮਾਤਮਾ ਇਸ ਸਹਿਯਕ ਹੈ ਸੁਭ ਨੂੰ ਸਹਿਨ ਦੀ ਸ਼ਕਤੀ ਦੇਵੇ ਹਾਂਜੀ ਬਲਦੇਵ ਜੀ ਕੀ ਕਹਿਣਾ ਚਾਹੋਗੇ ਜੋ ਅੱਜ ਇਹ ਹਾਦਸਾ ਹੋਇਆ ਪ੍ਰੇਨਕ ਹਾਦਸਾ ਜੋ ਇਹ ਬਹੁਤ ਹੀ ਮੁਖਦਾਈ ਗੱਲ ਹੈ ਕਿ ਗਜਰਾਤ ਦੇ ਵਿੱਚ ਅਹਮਦਾਬਾਦ ਦੇ ਵਿੱਚ ਜੋ ਪਲੇਨ ਕਰੈਸ਼ ਹੋਇਆ ਹੈ ਉਹਦੇ ਵਿੱਚ 242 ਦੇ ਕਰੀਬ ਇੰਡੀਆ ਦੇ ਸੀ ਵਿੱਚ ਵਿਦੇਸੀ ਵੀ ਸੀ ਸਾਰੇ ਬੰਦੇ ਮਤਲਬ ਕਾਲਪੁਰ crew ਯਾਰੇ ਹੋ ਗਏ ਤੇ ਉਹਨਾਂ ਦਾ ਬਹੁਤ ਬਹੁਤ ਦੁਖਦਗ ਗੱਲ ਹੈ ਦੇ ਹੋ ਦੇ ਵਿੱਚ ਸਾਡੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵੀ ਸੀ ਪੰਜਾਬ ਦੇ ਪਰਿਵਾਰੀ ਵੀ ਸੀ ਇਸ ਦਾ ਸਾਨੂੰ ਬਹੁਤ ਇਸ ਗੱਲ ਦਾ ਦੁੱਖ ਹੈ ਬਹੁਤ ਵਧੀਆ ਇਨਸਾਨ ਸੀ ਉਹ ਵੀ ਇੱਕ ਸਦਕਾਟਨਾ ਦੇ ਵਿੱਚ ਚਲੇ ਗਏ ਪਰਮਾਤਮਾ ਨੂੰ ਪਰਦੇ ਚਰਨਾ ਸਤਾਂਤ ਦੇ ਪਰਿਵਾਰ ਨੂੰ ਦੁੱਖ ਚੜਨ ਦਾ ਹੈ ਬਲਕਿ ਗੁਜਰਾਤ ਦੇ ਵਿੱਚ ਜਿਹੜਾ ਮੁੱਤ ਭਾਗੀ ਘਟਨਾ ਵਾਪਰੀਆ ਬਹੁਤ ਸਾਰੇ ਹਿੰਦੁਸਤਾਨ ਨੂੰ ਬਹੁਤ ਬੜਾ ਝੜਕਾ ਲੱਗਿਆ ਤੇ ਬੀਜੇਪੀ ਦੇ ਮੋਦੀ ਜੀ ਦੇ ਰਾਈਟ ਹੈਂਡ ਸਾਡੇ ਬਿਜੇ ਰਪਾਨੀ ਜੀ ਜੋ ਕਿ ਪੰਜਾਬ ਦੇ ਬੀਜੇਪੀ ਦੇ ਪ੍ਰਵਾਰੀ ਸਨ ਇਹਨਾਂ ਸਾਲ ਦੇ ਵਿੱਚ ਜੋ ਬੀਜੇਪੀ ਨੇ ਤਰੱਕੀ ਪੰਜਾਬ ਦੇ ਵਿੱਚ ਉਹਨਾਂ ਦੀ ਗਵਾਈ ਦੇ ਵਿੱਚ ਕੀਤੀ ਹੈ ਉਹਦਾ ਦੇਣਾ ਕੋਈ ਦੇ ਨਹੀਂ ਸਕਦਾ ਬਹੁਤ ਹੀ ਵਧੀਆ ਤੇ ਮਿਲਨਸਾਰ ਇਨਸਾਨ ਸਨ ਉਹਨਾਂ ਦਾ ਜੋ ਘਾਟਾ ਹੈ ਬੀਜੇਪੀ ਨੂੰ ਵੀ ਪੂਰਾ ਹੋ ਸਕਦਾ ਉਹਨਾਂ ਦੀ ਸ਼ਰਦਾ ਦੇ ਫੁੱਲ ਭੇਟ ਕਰਦੇ ਹਾਂ ओम शांति शांति इस ਇਹਨਾਂ ਦੇ ਨਾਲ ਜੋ 242 ਯਾਤਰੀ ਸੀ ਵਿਦੇਸ਼ੀ ਵੀ ਸੀਗੇ ਉਹਨਾਂ ਬਾਰੇ ਬਹੁਤ ਦੁੱਖ ਲੱਗਿਆ ਤੇ ਉਹਨਾਂ ਨੂੰ ਸਾਰਿਆਂ ਨੂੰ ਤੇ ਰupani ਜੀ ਨੂੰ ਤੇ ਸਰਦਾ ਦੇ ਪੁਰਜਾ ਬੀਜੇਪੀ ਮੰਡਲ ਸਮਰਾਨਾ ਵੱਲੋਂ ਟ੍ਰੀਡ ਕਰਦੇ ਆ ओम शांति ओम शांति ओम शांति ਅੱਜ ਜਿਹੜੀ ਇੱਕ ਸਾਡੇ ਭਾਰਤ ਵਿੱਚ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਉਸ ਵਿੱਚ ਅਹਮਦਾਬਾਦ ਵਿੱਚ ਇੱਕ ਜਿਹੜਾ ਜਹਾਜ਼ ਕ੍ਰੈਸ਼ ਹੋਇਆ ਜਿਹੜਾ ਡਿੱਗ ਗਿਆ ਉਸ ਵਿੱਚ ਸਾਡੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਬੀਜੇ ਰੁਪਾਨੀ ਜੀ ਤੇ ਉਹਨਾਂ ਨਾਲ ਕਈ ਪੈਸੇਂਜਰ ਵੀ ਨੇ ਜਿਹੜੇ ਉਸ ਵਿੱਚ ਮਾਰੇ ਗਏ ਨੇ ਤੇ ਉਹਨਾਂ ਨੂੰ ਅੱਜ ਜਿਹੜਾ ਇਹ ਘਾਟਾ ਪਿਆ ਸਾਡੇ ਭਾਰਤ ਨੂੰ ਸਾਡੀ ਬੀਜੇਪੀ ਪਾਰਟੀ ਨੂੰ ਉਹ ਕਦੀ ਨਾ ਪੂਰਾ ਹੋਣ ਵਾਲਾ ਘਾਟਾ ਹੈ ਤੇ ਅਸੀਂ ਅੱਜ ਉਹਨਾਂ ਨੂੰ ਸ਼ਰਦਾ ਦੇ ਸੁਮਨ ਭੇਟ ਕਰਦੇ ਹਾਂ ਓਮ ਸ਼ਾਂਤੀ ਓਮ ਸ਼ਾਂਤੀ